ਮੈਂ ਸ਼ੂਗਰ ਨੂੰ ਆਪਣੀ ਬੀਨਾਈ ਤੇ ਅਸਰਅੰਦਾਜ਼ ਹੋਣ ਤੋਂ ਕਿੰਜ ਰੋਕ ਸਕਣਾ ਵਾਂ? ਸ਼ੂਗਰ ਦੇ ਮਰੀਜ਼ਾਂ ਨੂੰ ਅਕਸਰ ਬੀਨਾਈ ਦੇ ਮਸਲਿਆਂ ਦਾ ਸਾਹਮਣਾ ਰਹਿੰਦਾ ਹੈ, ਕਿਉਂਕਿ ਸ਼ੂਗਰ ਉਹਨਾਂ ਦੀ ਉਸ ਸ਼ਰਿਆਨਾਂ ਨੂੰ ਮੁਤਾਸਿਰ ਕਰਦੀ ਹੈ ਜਿਹੜੀ ਰੈਟੀਨਾ ਨੂੰ ਖੂਨ ਪਹੁੰਚਾਉਂਦੀਆਂ ਨੇ। ਰੈਟੀਨਾ ਅੱਖ ਦਾ ਉਹ ਪਰਦਾ ਹੈ ਜਿਹਦੇ 'ਚ ਵੇਖਣ ਦੀ ਹਿੱਸ ਹੁੰਦੀ ਹੈ ਤੇ ਇਸ ਕੈਫੀਅਤ ਨੂੰ ਰੈਟੀਨੋਪੈਥੀ ਕਹਿੰਦੇ ਨੇ। ਖੂਨ ਵਿੱਚ ਸ਼ੂਗਰ ਦੀ ਜ਼ਿਆਦਤੀ ਅੱਖ ਦੇ ਪਰਦੇ ਜਾਂ ਰੈਟੀਨਾ ਨੂੰ ਆਹਿਸਤਾ ਆਹਿਸਤਾ ਮੁਤਾਸਿਰ ਕਰਦੀ ਹੈ। ਆਮ ਤੌਰ ਤੇ ਸ਼ੂਗਰ ਦੇ ਮਰੀਜ਼ਾਂ ਨੂੰ ਅੱਖਾਂ ਦੇ ਮਸਲਿਆਂ ਦਾ ਸਾਹਮਣਾ ਕੁਝ ਸਾਲਾਂ ਤੋਂ ਬਾਅਦ ਪੇਸ਼ ਆਉਂਦਾ ਹੈ ਤੇ ਦੁੱਖ ਦੀ ਗੱਲ ਇਹ ਵੇ ਕਿ ਕੁਝ ਮਰੀਜ਼ ਮੁਕੰਮਲ ਤੌਰ ਤੇ ਬੀਨਾਈ ਤੋਂ ਮਹਿਰੂਮ ਵੀ ਹੋ ਜਾਂਦੇ ਨੇ। ਤਾਹਮ ਅਗਰ ਤੁਹਾਨੂੰ ਸ਼ੂਗਰ ਹੈ ਤੇ ਤੁਸੀਂ ਕੁਝ ਇਕਦਾਮ ਕਰਕੇ ਨਜ਼ਰ ਦੀ ਮਹਿਰੂਮੀ ਤੋਂ ਬਚ ਸਕਦੇ ਹੋ। ਸਭ ਤੋਂ ਪਹਿਲੀ ਗੱਲ ਇਹ ਕਿ ਆਪਣੀ ਸ਼ੂਗਰ ਕੰਟਰੋਲ ਕਰੋ। ਇਸ ਮੌਜ਼ੂ ਤੇ ਅਸੀਂ ਇੱਕ ਵੀਡੀਓ ਬਣਾ ਚੁੱਕੇ ਹਾਂ ਕਿ ਖੁਰਾਕ ਨਾਲ ਸ਼ੂਗਰ ਕਿੰਜ ਕੰਟਰੋਲ ਕੀਤੀ ਜਾ ਸਕਦੀ ਹੈ। ਜੇ ਤੁਸੀਂ ਦਵਾਈਆਂ ਲੈਂਦੇ ਹੋ ਤੇ ਬਾਕਾਇਦਗੀ ਨਾਲ ਦਵਾਈਆਂ ਲਓ ਤੇ ਆਪਣੀ ਸ਼ੂਗਰ ਰੋਜ਼ਾਨਾ ਚੈੱਕ ਕਰੋ। ਖੁਰਾਕ ਤੇ ਦਵਾਈਆਂ ਦੀ ਮੁਸ਼ਤਰਕਾ ਮਦਦ ਨਾਲ ਸ਼ੂਗਰ ਨੂੰ ਕੰਟਰੋਲ ਕਰੋ। ਦੂਸਰੀ ਗੱਲ ਇਹ ਕਿ ਅੱਖਾਂ ਤੇ ਫਰਕ ਪਾਉਣ ਵਾਲੀਆਂ ਬਿਮਾਰੀਆਂ ਤੋਂ ਬਚੋ, ਜੈਸਾ ਕਿ ਹਾਈ ਬਲੱਡ ਪ੍ਰੈਸ਼ਰ ਤੇ ਕੋਲੇਸਟ੍ਰੋਲ। ਸ਼ੂਗਰ ਨਾਲ ਰਲ ਕੇ ਇਹ ਬਿਮਾਰੀਆਂ ਤੁਹਾਡੀਆਂ ਅੱਖਾਂ ਨੂੰ ਜ਼ਾਇਆ ਕਰ ਸਕਦੀਆਂ ਨੇ। ਅਸਾਂ ਇਹਦੇ ਤੇ ਇੱਕ ਵੀਡੀਓ ਪਹਿਲਾਂ ਬਣਾਈ ਹੈ ਕਿ ਤੁਸੀਂ ਰੋਜ਼ਾਨਾ ਦੇ ਮਾਮੂਲਾਤ ਵਿੱਚ ਖੁਰਾਕ ਨਾਲ ਬਲੱਡ ਪ੍ਰੈਸ਼ਰ ਤੇ ਕੋਲੇਸਟ੍ਰੋਲ ਕਿੰਜ ਕੰਟਰੋਲ ਕਰ ਸਕਦੇ ਹੋ। ਅਗਰ ਤੁਸੀਂ ਸਿਗਰਟ ਜਾਂ ਤੰਬਾਕੂ ਪੀਂਦੇ ਹੋ ਤੇ ਉਹਨੂੰ ਵੀ ਛੱਡ ਦਿਓ। ਸਾਡਾ ਤੀਸਰਾ ਅਹਿਮ ਮਸ਼ਵਰਾ ਤੁਹਾਨੂੰ ਇਹ ਵੇ ਕਿ ਜੇ ਤੁਹਾਨੂੰ ਸ਼ੂਗਰ ਹੈ ਤੇ ਆਪਣੀਆਂ ਅੱਖਾਂ ਦਾ ਬਕਾਇਦਾ ਮੁਆਇਨਾ ਕਰਵਾਓ, ਕਿਉਂਕਿ ਕਦੀ-ਕਦੀ ਸ਼ੂਗਰ ਕੰਟਰੋਲ ਵੀ ਹੋਵੇ ਤੇ ਅੱਖਾਂ ਮੁਤਾਸਿਰ ਹੋ ਜਾਂਦੀਆਂ ਨੇ।
ਇਹ ਤਮਾਮ ਇਕਦਾਮਾਤ ਕਰਕੇ ਤੁਸੀਂ ਨਜ਼ਰ ਤੋਂ ਮਹਿਰੂਮ ਹੋਣ ਤੋਂ ਬਚ ਸਕਦੇ ਹੋ।